ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੰਜੌੜੇ ਵਾਲੀ ਚੋ ਤੇ ਪਿੰਡ ਪੰਜੌੜਾ ਤੇ ਨਡਾਲੋਂ ਵਿਚਕਾਰ ਇਹ ਸੜਕ ਬਣੀ ਹੋਈ ਸੀ। ਉਹ ਪਰਲੇ ਪਾਸੇ ਹੈਗੀ ਆ ਲੋਕਲ ਸੜਕ ਤੇ ਇਧਰਲੇ ਪਾਸੇ ਆ ਸੈਲਵਾਂ ਪਈਆਂ ਹੋਈਆਂ ਕੰਕਰੀਟ ਦੀਆਂ। ਇੱਧਰ ਪ- ਪਿੰਡ ਪੰਜੌੜਾ ਆ ਤੇ ਇੱਧਰ ਪਿੰਡ ਨਡਾਲੋਂ ਆ, ਤੇ ਜਿਹੜੀ ਲੋਕਲ ਵਾਲੀ ਸੜਕ ਉਹ ਟੁੱਟ ਗਈ ਆ। ਜਦੋਂ ਸੜਕ ਇਹ ਕੰਕਰੀਟ ਵਾਲੀ ਸੜਕ ਬਣਾਈ ਆ ਇਸ ਸ- ਚੋਅ ਦੇ ਵਿੱਚ, ਤੇ ਇਹਨੇ ਗੱਭੇ ਪੈਪਾਂ ਪੂਪਾਂ ਨਹੀਂ ਪਾਈਆਂ ਤੇ ਪਾਣੀ ਉੱਪਰ ਜਾਣ ਦੀ ਬਜਾਏ ਉਹ ਪਿੱਛੋਂ ਸੜਕ ਪਾੜ ਕੇ ਪਾਣੀ ਨਿਕਲ ਗਿਆ। ਤੇ ਪਾਣੀ ਦਾ ਆਪਣਾ ਰਸਤਾ ਬਣਾਉਣਾ ਹੀ ਬਣਾਉਣਾ ਜੀ, ਤੇ ਗੱਭਿਓਂ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਉਧਰੋਂ ਪਰਲੇ ਪਾਸੇ ਪਾਣੀ ਬੰਦ ਕਰ ਰਹੇ ਆ। ਸਲੈਬਾਂ ਥੱਲੇ ਪੈਪਾਂ ਪਾਈਆਂ ਹੋਣੀਆਂ ਤੇ ਇਹ ਪ੍ਰੋਬਲਮ ਨਾ ਆਉਂਦੀ। ਚਲੋ, ਜੋ ਗਲਤੀ ਪਹਿਲਾਂ ਹੋ ਗਈ ਤਾਂ ਹੁਣ ਉਹਦਾ ਖਮਿਆਜਾ ਭੁਗਤਣਾ ਪੈਣਾ ਹੈ। ਤੇ ਪਾਣੀ ਨੇ ਆਪਣਾ ਰਸਤਾ ਬਣਾਉਣਾ ਹੁੰਦਾ ਤੇ ਪਾਣੀ ਨੇ ਪਰਲੇ ਪਾਸੇ ਜਿਹੜੀ ਬਜਰੀ ਲੁੱਕ ਦੀ ਸੜਕ ਬਣੀ ਹੋਈ ਆ, ਉਹ ਪੂਰੀ ਤੋੜ ਦਿੱਤੀ ਆ ਜੀ। ਚੰਗਾ ਪਾੜ ਪੈ ਗਿਆ। ਪਾਣੀ ਕਾਫੀ ਚੱਲ ਰਿਹਾ ਇਸ ਵਕਤ ਜੀ। ਤੇ ਉਧਰ ਪਰਲੇ ਪਾਸੇ ਵੀ ਖਾਰ ਪੈ ਗਈ ਉਹ ਆ, ਜੋ ਲੁੱਕ ਅਤੇ ਬਜਰੀ ਸੜਕ ਬਣੀ ਹੋਈ ਆ। ਤੇ ਕੋਸ਼ਿਸ਼ ਕਰ ਰਹੇ ਵੀ ਸਲੈਬਾਂ ਉੱਪਰ ਹੀ ਪਾਣੀ ਨਿਕਲ ਜਾਵੇ ਤੇ ਉਹ ਪਰਲਾ ਪਾਸਾ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਿੰਡ ਪੰਜੌੜੇ ਤੇ ਨਡਾਲੋਂ ਦੀਆਂ ਸੰਗਤਾਂ ਲੱਗੀਆਂ ਹੋਈਆਂ ਜੀ। ਪਰਲਾ ਰਸਤਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਜੋ ਸਲੈਬਾਂ ਦੇ ਉੱਪਰ ਹੀ ਪਾਣੀ ਜਾਵੇ, ਤੇ ਥੱਲੇ ਵੀ ਪਾਣੀ ਜਾਣਾ ਸ਼ੁਰੂ ਹੋ ਗਿਆ ਇੱਧਰੋਂ ਨਾਲ ਨਾਲ ਆ ਪਾਣੀ ਜਾ ਰਿਹਾ ਇੱਧਰ।
ਓਏ ਮਾੜਿਆ ਹੋਰ ਡੂੰਘਾ ਕਰ ਲੈ ਸਿੱਧਾ, ਹੈਲੋ।
ਤੇ ਉੱਥੋਂ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ। ਪਿੰਡ ਨਡਾਲੋਂ ਦੀ ਸੰਗਤ ਲੱਗੀ ਹੋਈ ਹੈ ਪੂਰੀ ਜੀ, ਤਾਂ ਜੋ ਸਲੈਬਾਂ ਉੱਪਰ ਜੀ ਪਾਣੀ ਜਾਵੇ, ਉੱਧਰਲਾ ਰਸਤਾ ਪੱਕਾ ਬੰਦ ਹੋ ਜਾਵੇ, ਕਿਉਂ ਪਰਲੇ ਪਾਸੇ ਪਾਣੀ ਜੋ ਜਾ ਰਿਹਾ ਤੇ ਖਾਰ ਹੋਰ ਵੱਧ ਸਕਦੀ ਆ, ਪਾੜਾ ਹੋਰ ਪੈ ਸਕਦਾ। ਦੇਖੋ ਆਹ ਦੇਖੋ, ਰੇਤਾ ਹੀ ਆ ਤੇ ਪਾਣੀ ਦਾ ਕਾਫੀ ਬਹਾਅ ਆ ਤੇ ਸੰਗਤਾਂ ਕੋਸ਼ਿਸ਼ ਕਰ ਰਹੀਆਂ ਇਹਨੂੰ ਬੰਨ ਬੰਨਣ ਦੀ।